ਕਦੀ ਵੀ ਮਤਲਬ ਕਿ ਕਿਉਂਕਿ ਅਸੀਂ ਉਹ ਸਮਾਂ ਦੇਖਿਆ, ਗੁਰਦੁਆਰਿਆਂ 'ਚ ਸਰ ਕੀ ਹੁੰਦਾ?
ਹੂੰ।
ਗੁਰਦੁਆਰੇ ਦਾ ਮਤਲਬ ਤਾਂ ਇਹ ਹੁੰਦਾ ਸਤਨਾਮ ਜੀ, ਵਾਹਿਗੁਰੂ ਜੀ, ਐਵੇਂ ਬੋਲ ਕੇ ਰੋਟੀ ਇਕੱਠੀ ਕਰਕੇ ਖਾਂਦੇ ਸੀ।
ਅੱਛਾ, ਇਹ ਹਾਲਾਤ ਸੀਗੇ।
ਬਿਲਕੁਲ, ਗਜਾ ਕਰਨਾ, ਜਿਵੇਂ ਆਪਾਂ ਡਾਲੀ ਇਕੱਠੀ ਕਰਦੇ ਹਾਂ, ਗਜਾ ਕਰਨਾ, ਘਰਾਂ ਘਰਾਂ ਦੇ ਵਿੱਚ ਜਾਣਾ। ਅਸੀਂ ਜਦੋਂ ਸਕੂਲ ਜਾਂਦੇ ਸੀ ਛੋਟੇ ਹੁੰਦੇ, ਤੇ ਇੱਕ ਕੈਨੀ ਇੱਧਰ ਹੁੰਦੀ ਸੀ ਬਾਂਹ ਦੇ ਵਿੱਚ, ਦੋ ਡੋਲੂ ਇੱਧਰ ਹੁੰਦੇ ਸੀ, ਤੇ ਸਵੇਰੇ ਪਹਿਲਾਂ ਸਾਰੇ ਪਿੰਡ ਦੇ ਵਿੱਚ ਗਜਾ ਇਕੱਠੀ ਕਰਨੀ, ਇਕੱਠੀ ਕਰਕੇ ਘਰੇ ਲਿਆ ਕੇ ਦੇਣਾ। ਘੰਟਾ ਡੇਢ ਘੰਟਾ ਪੂਰੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਜਾਣਾ ਹੋਵੇ, ਕਿੱਡੀ ਵੱਡੀ ਗੱਲ ਹੋ ਜਾਂਦੀ ਹੈ। ਗ੍ਰੰਥੀ ਸਿੰਘ ਨੂੰ ਗ੍ਰੰਥੀ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਅਸੀਂ ਵੀ ਅੱਜ ਇਸ ਲਾਈਨ ਦੇ ਵਿੱਚ ਛੱਡ ਕੇ ਇੱਧਰ ਬੈਠੇ ਹਾਂ, ਧੱਕਾ ਬੜਾ ਹੁੰਦਾ ਹੈ।
ਬਹੁਤ
ਮਤਲਬ ਕਿ ਜਿਵੇਂ ਨੌਕਰ ਵਾਲੀ ਫੀਲਿੰਗ ਹੁੰਦੀ ਹੈ ਨਾ ਜੀ, ਹੈ ਨਾ, ਐਵੇਂ ਦੀ।
ਰਾਈਟ।
ਮਤਲਬ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨਾ ਚਾਹੁੰਦਾ, ਬਟ ਜੋ ਹਾਲਾਤ ਅਸੀਂ ਪਿੰਡਾਂ 'ਚ ਦੇਖੇ ਨੇ, ਅਗਰ ਕੋਈ ਪ੍ਰਧਾਨ ਬਣ ਗਿਆ ਉਹਦੇ ਤੋਂ ਵੱਡਾ ਕੋਈ ਵੀ ਨਹੀਂ ਹੈਗਾ ਜੀ।
ਹੂੰ। ਬਿਲਕੁਲ ਸਹੀ ਗੱਲ।
ਗ੍ਰੰਥੀ ਨੇ ਝਾੜੂ ਵੀ ਮਾਰਨਾ, ਮਾੜੀ ਜਿਹੀ ਕੋਈ ਚੀਜ਼ ਹੈ ਉਹਨੂੰ ਘਰ 'ਚ ਜਿਹਨੂੰ ਕੋਈ ਪੁੱਛਦਾ ਨਹੀਂ ਨਾ, ਉਹ ਗੁਰਦੁਆਰੇ ਆ ਕੇ ਐਂ ਮਤਲਬ ਕਿ ਚੌਧਰ ਕਰਦੇ ਨੇ, ਗਿਆਨੀ ਕਿੱਥੇ ਆ ਓਏ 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 ਕਹਿ ਕੇ ਗੱਲਾਂ ਕਰਦੇ ਨੇ ਜੀ। ਇੰਨਾ ਪੈਸਾ ਹੀ ਨਹੀਂ ਹੈਗਾ ਕਿ ਉਹ ਵਧੀਆ ਪੜ੍ਹਾਈ ਕਰਾ ਸਕੇ ਬੱਚੇ ਦੀ, ਇੰਨਾ ਸੋਰਸ ਹੈ ਹੀ ਨਹੀਂ ਉਹਨਾਂ ਦਾ ਕਿ ਉਹ ਵਧੀਆ ਕੱਪੜੇ ਪਵਾ ਸਕੇ।
ਹੂੰ।
ਮਤਲਬ ਨਹੀਂ ਹੈਗਾ। ਜਿਹੜੇ ਬੰਦੇ ਨੇ ਰੋਟੀ ਇਕੱਠੀ ਕਰਕੇ ਖਾਣੀ ਹੈ ਸ਼ਾਮ ਨੂੰ, ਉਹ ਬੰਦਾ ਤੁਸੀਂ ਆਪ ਹਿਸਾਬ ਲਾ ਲਓ ਵੀ ਗ੍ਰੰਥੀ ਦੇ ਵਾਜੇ 'ਤੇ ਜਾਂ ਰਾਗੀ ਦੇ ਵਾਜੇ 'ਤੇ ਜੇ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਹੋ ਜਾਣ ਤਾਂ ਬੜੇ ਤੰਗ ਹੋ ਜਾਂਦੇ ਨੇ, ਨੀਂਦ ਨਹੀਂ ਆਉਂਦੀ ਪ੍ਰਧਾਨਾਂ ਨੂੰ ਕਿ ਇੰਨੇ ਪੈਸੇ ਕਿਵੇਂ ਵਾਜੇ 'ਤੇ ਇਕੱਠੇ ਹੋ ਗਏ ਜਾਂ ਇੰਨਾ ਪੈਸਾ ਗ੍ਰੰਥੀ ਨੇ ਸਕੂਟਰ ਨਵਾਂ ਲੈ ਲਿਆ, ਨੀਂਦ ਉਹਨਾਂ ਨੂੰ ਨਹੀਂ ਆਉਂਦੀ। ਸਹੀ ਤਰੀਕੇ ਨਾਲ ਇਸ ਕੰਮ ਨੂੰ ਕਰੋ ਤਾਂ ਇਸ ਕੰਮ ਵਰਗਾ ਕੋਈ ਕੰਮ ਹੀ ਨਹੀਂ ਹੈਗਾ।
ਅੱਛਾ।
ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸੇ 20 ਲੱਖ ਲੈਣਾ ਤਾਂ ਹੀ ਆਪਦੀਆਂ ਕੋਠੀਆਂ ਪਾ ਸਕਦੇ ਹੋ।
ਹੂੰ।
ਮੈਂ 5500 ਰੁਪਏ ਦੇ ਵਿੱਚ UK ਦੀ, canada ਦੀ ਟੂਰਿਸਟ ਵੀਜ਼ੇ ਦੀ ਫਾਈਲ ਲਵਾ ਦਿੰਦਾ, ਅੱਜ ਵੀ ਕਰਾ ਰਿਹਾ, ਅਤੇ ਉਹਦੇ ਨਾਲ ਵੀ ਮੇਰੀ ਪੂਰਤੀ ਹੋ ਰਹੀ ਹੈ।
ਹੂੰ। ਹੂੰ।
ਵਧੀਆ ਖਾ ਰਹੇ ਹਾਂ, ਪਾ ਰਹੇ ਹਾਂ, ਜੀ ਰਹੇ ਹਾਂ, ਕੋਈ ਕਮੀ ਨਹੀਂ।
ਤੁਸੀਂ ਗੱਲ ਕਹੀ, ਹੁਣੇ ਕਹੀ ਹੈ ਵੀ ਲੋਕਾਂ ਦੇ ਘਰੇ ਵੀ ਜਾਂਦੇ ਰਹੇ ਹੋ, ਪਾਠ ਵੀ ਕਰਦੇ ਰਹੇ ਹੋ, ਫਿਰ ਇਹ ਕੀ, ਫਿਰ ਇਸ ਲਾਈਨ 'ਚ ਕਿੱਦਾਂ ਆ ਗਏ?
ਹਾਂਜੀ, ਮੇਰੇ ਮੇਰੇ ਫਾਦਰ ਸਾਹਿਬ ਗ੍ਰੰਥੀ ਸੀ ਜੀ।
ਅੱਛਾ।
ਪਹਿਲਾਂ ਗੁਰਦੁਆਰੇ ਰਹਿੰਦੇ ਸੀ, ਜਿਵੇਂ ਕਿਸੇ ਪਿੰਡ 'ਚ ਗੁਰਦੁਆਰਾ ਨਹੀਂ ਮੱਲਿਆ ਹੁੰਦਾ ਜਿਵੇਂ, ਇੱਦਾਂ ਗੁਰਦੁਆਰੇ ਡਿਊਟੀ ਕੀਤੀ ਹੁੰਦੀ ਸੀ।
ਹੂੰ। ਹੂੰ।
ਅਤੇ ਫਾਦਰ ਸਾਹਿਬ ਨੇ ਤਾਂ ਸ਼ੁਰੂ ਤੋਂ ਗੁਰਦੁਆਰਾ ਸਾਹਿਬ ਹੀ ਡਿਊਟੀ ਕੀਤੀ ਹੈ।
ਹੂੰ।
ਗਿਆਨੀ ਸੇਵਾ ਸਿੰਘ ਜੀ ਨਾਮ ਹੈ ਉਹਨਾਂ ਦਾ।
ਹੂੰ।
ਅਤੇ ਸਭ ਤੋਂ ਪਹਿਲਾਂ ਉਹ ਇੰਗਲੈਂਡ ਗਏ ਸੀ, 90-92 ਦੀ ਗੱਲ ਹੈ।
ਹੂੰ।
ਉਹ ਗਏ ਅਤੇ ਉਸ ਤੋਂ ਬਾਅਦ ਜਦੋਂ ਘਰ ਦੇ ਵਿੱਚ ਇੱਕ ਬੰਦਾ ਚਲਾ ਜਾਵੇ ਤਾਂ ਉਹਨੂੰ ਹੁੰਦਾ ਹੀ ਹੈ ਵੀ ਸਾਰੇ ਪਰਿਵਾਰ ਨੂੰ ਜਾਂ ਆਪਦੇ ਬੱਚਿਆਂ ਵਾਸਤੇ ਹਰ ਇੱਕ ਕਰਦਾ।
ਹੂੰ।
ਸੋ ਹੌਲੀ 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 ਉਹ ਲਾਈਨ ਐਵੇਂ ਦੀ ਬਣ ਗਈ ਕਿ ਮੈਂ ਤਬਲਾ ਪਲੇਅ ਕਰਦਾ ਅਤੇ ਸਾਡਾ ਜਥਾ ਸੀ, ਅਸੀਂ ਕੀਰਤਨ ਕਰਦੇ ਸੀ।
ਹੂੰ। ਹੂੰ।
ਅਤੇ ਇਸੇ ਕੀਰਤਨ ਦੀ ਲਾਈਨ ਦੇ ਵਿੱਚ ਹੀ ਮੈਂ ਪਹਿਲਾਂ UK ਗਿਆ ਅਤੇ 2006-7 ਤੱਕ ਅਸੀਂ ਉੱਥੇ ਕੀਰਤਨ ਹੀ ਕਰਦੇ ਰਹੇ ਹਾਂ।
ਹੂੰ। ਹੂੰ।
ਅਤੇ ਇਸ ਲਾਈਨ ਦੇ ਵਿੱਚ ਬਸ ਐਵੇਂ ਪੈ ਗਏ, ਜਿਵੇਂ ਕਿਸੇ ਨੇ ਕਹਿ ਦਿੱਤਾ ਤੁਸੀਂ ਬਾਹਰ ਹੋ ਜੀ, ਸਾਡੀ ਵੀ ਸਪੋਂਸਰ ਲੈ ਕੇ ਆਓ ਜੀ, ਅਸੀਂ ਵੀ ਬਾਹਰ ਜਾਣਾ, ਸਾਡੇ ਵਾਸਤੇ ਵੀ ਕੁਛ ਕਰੋ।
ਹੂੰ। ਹੂੰ।
ਅਤੇ ਇੰਨੇ ਲੋਕ ਤਾਂ ਬਿਨਾਂ ਪੈਸਿਆਂ ਤੋਂ ਹੀ ਭਾਜੀ ਭੇਜਤੇ, ਉਦੋਂ ਪਤਾ ਹੀ ਨਹੀਂ ਸੀ ਹੁੰਦਾ ਕਿ ਪੈਸੇ ਵੀ ਲਈਦਾ।
ਅੱਛਾ।
ਸਪੋਂਸਰਾਂ ਲਿਆ ਕੇ ਦੇ ਦੇਣੀਆਂ, ਉਹਨਾਂ ਨੇ ਫਾਈਲਾਂ ਤਿਆਰ ਕਰਕੇ ਲਾ ਦੇਣੀਆਂ ਅਤੇ ਬਸ ਮਤਲਬ ਕਿ ਇੱਕ ਦੂਜੇ ਨੂੰ ਵਧਾਈ ਦੇ ਦੇਣੀ।
ਹੂੰ। ਹੂੰ। ਹੂੰ।
ਪੈਸੇ ਦਾ ਤਾਂ ਬਾਅਦ 'ਚੋਂ ਪਤਾ ਲੱਗਾ ਜਦੋਂ ਪੰਜਾਬ ਆਏ ਹਾਂ ਕਿ ਹਾਂ ਇਸ ਕੰਮ ਦੇ ਵਿੱਚ ਕੋਈ ਚਾਰ ਪੈਸੇ ਵੀ ਮਿਲਦੇ ਨੇ।
ਅੱਛਾ।
ਬਟ ਕਦੀ ਇਹ ਨਹੀਂ ਸੋਚਿਆ ਕਿ ਬਹੁਤ ਓਵਰ ਪੈਸੇ ਲੈਣੇ ਨੇ ਜਾਂ ਗਲਤ ਚੱਲਣਾ ਨਾ।
ਹੂੰ।
ਜੋ ਇੱਕ ਸਾਨੂੰ ਜਾਇਜ਼ ਲੱਗਿਆ, ਜੋ ਸਾਡਾ ਹੱਕ ਬਣਦਾ 5500 ਦੇ ਵਿੱਚ ਮੇਰੀ ਵੀਡੀਓ ਪਈਆਂ ਨੇ ਫੇਸਬੁੱਕ ਤੇ 2018-19 ਦੀਆਂ, ਤੁਸੀਂ ਕੱਢ ਕੇ ਦੇਖ ਲਿਓ। 5500 ਵੀ ਛੱਡੋ, 4500-4500 ਰੁਪਏ ਦੇ ਵਿੱਚ ਮੈਂ canada ਦੀਆਂ ਫਾਈਲਾਂ ਲਵਾ ਕੇ, ਜਾਂ ਸਿੱਧਾ ਕਹਿ ਦੇਵਾਂ ਕਿ 4500 ਰੁਪਏ ਦੇ ਵਿੱਚ ਲੋਕਾਂ ਨੂੰ visa ਲੈ ਕੇ ਦਿੱਤਾ ਹੈ।
ਹੂੰ
ਅੱਜ ਵੀ ਕਰ ਰਿਹਾ, ਕਿਉਂਕਿ ਕਰਨਾ ਕੀ ਹੈ ਸਰ, ਡਾਕੂਮੈਂਟ ਕਲਾਇੰਟ ਦੇ ਨੇ, ਸਾਰਾ ਕੁਝ ਕਲਾਇੰਟ ਦਾ, ਉਹਦੇ ਪੇਪਰ ਇਕੱਠੇ ਕਰਕੇ ਐਮਬੈਸੀ 'ਚ ਹੀ ਦੇਣੇ ਨੇ ਨਾ, ਤੇ ਉਹਦੀ ਸਾਨੂੰ ਅਗਰ 5500 ਫੀਸ ਮਿਲ ਗਈ ਇੱਕ ਜਾਣੇ ਦੀ, ਬਹੁਤ ਹੈ, ਬਹੁਤ ਜ਼ਿਆਦਾ ਹੈ, ਥੋੜ੍ਹੀ ਵੀ ਨਹੀਂ ਕਹਿ ਸਕਦੇ।
ਹੂੰ ਹੂੰ ਓਕੇ।
ਤੇ ਜੇ ਕੋਈ ਆ ਜਾਂਦਾ ਕਲਾਇੰਟ ਸਾਡੇ ਕੋਲ,
ਇਹ ਤਾਂ ਨਹੀਂ ਵੀ ਕੈਮਰੇ ਮੂਹਰੇ ਗੱਲਾਂ ਕਹੀਆਂ ਜਾ ਰਹੀਆਂ ਵੀ ਬਹੁਤ ਜ਼ਿਆਦਾ 5500 ਇੱਕ ਬੰਦੇ ਦੀ ਫੀਸ ਆ ਜੇ, ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦੀਆਂ ਗੱਲਾਂ।
ਭਾਜੀ ਤੁਸੀਂ ਦੇਖੋ ਕੈਲਕੂਲੇਸ਼ਨ ਹੀ, ਜੇ ਸਿੱਧੀ ਸਿੱਧੀ ਗੱਲ ਕਰ ਲਈਏ, ਜੇ ਸ਼ਾਮ ਤੱਕ ਮੰਨ ਕੇ ਚਲੋ 10 ਕਲਾਇੰਟ ਵੀ ਆ ਜਾਂਦੇ ਨੇ ਤਾਂ 5500 ਦੇ ਹਿਸਾਬ ਨਾਲ ਸਾਨੂੰ 40-50 ਹਜ਼ਾਰ ਰੁਪਈਆ ਬਣ ਗਿਆ, ਤੇ ਹੋਰ ਕੀ ਚਾਹੀਦਾ ਸਰ?
ਹੂੰ
ਜੇ ਇਸ ਤੋਂ ਬਾਅਦ ਵੀ ਰੱਜ ਨਹੀਂ ਹੈਗਾ ਤਾਂ ਫਿਰ ਤਾਂ ਰੱਜ ਹੈ ਹੀ ਨਹੀਂ ਕਿਤੇ।
ਹੂੰ ਹੂੰ
ਫਿਰ ਤਾਂ 50-50 ਲੱਖ ਰੁਪਈਆ ਕਮਾਉਣ ਵਾਲੇ ਵੀ ਬੈਠੇ ਨੇ ਮਾਰਕੀਟ ਦੇ ਵਿੱਚ, ਬੜਾ ਕੁਛ ਕਰਨ ਵਾਲੇ ਬੈਠੇ ਨੇ, ਉਹ ਵੱਖਰੀ ਗੱਲ ਹੈ।
ਹੂੰ
ਮੈਂ ਤਾਂ ਖੁੱਲ੍ਹੀ ਕਿਤਾਬ ਇੱਕ ਤਰ੍ਹਾਂ ਦਾ ਓਪਨ ਗੱਲ ਅੱਜ ਤੁਹਾਡੇ ਨਾਲ ਕਰ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਸਵਾਲ ਕਰ ਰਹੇ ਹੋ, ਪਹਿਲਾਂ ਵੀ ਇੰਟਰਵਿਊ ਕਰੀਆਂ ਨੇ ਤੇ ਇੰਨੀ ਫੀਲਿੰਗ ਦੇ ਨਾਲ ਕਦੀ ਗੱਲਬਾਤ ਕਿਸੇ ਨਾਲ ਨਹੀਂ ਹੋਈ, ਤੇ ਤੁਹਾਡੇ ਨਾਲ ਗੱਲ ਕਰਦੇ ਕਰਦੇ ਇੰਟਰਨਲੀ ਜਿਵੇਂ ਬੰਦਾ ਅਟੈਚਮੈਂਟ ਹੋ ਜਾਂਦੀ ਹੈ ਨਾ, ਤੇ ਉਸ ਤਰੀਕੇ ਨਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਜੋ ਦਿਲ ਕਰਦਾ ਫਿਰ ਯਾਰ ਜੋ ਹੈ ਕਿ ਕਲੀਅਰ ਕਲੀਅਰ ਗੱਲ ਆਪਾਂ ਰੱਖੀਏ ਅੱਗੇ, ਹੈ ਨਾ, ਇਹ ਸੱਚਾਈ ਹੈ।
ਹੂੰ ਹੂੰ। ਨਹੀਂ, ਪੋਡਕਾਸਟ 'ਚ ਇਹੀ ਹੁੰਦਾ, ਪੋਡਕਾਸਟ ਦਾ ਮਤਲਬ ਹੀ ਇਹ ਹੁੰਦਾ ਵੀ ਦਿਲ ਦੀਆਂ ਗੱਲਾਂ ਬੰਦਾ ਖੋਲ ਕੇ ਕਰੇ।
ਹਾਂਜੀ ਹਾਂ, ਬਿਲਕੁਲ, ਮੈਂ ਬਿਲਕੁਲ ਕਲੀਅਰ ਤੁਹਾਨੂੰ ਗੱਲ ਦੱਸ ਰਿਹਾ ਸਰ ਕਿ ਕਦੀ ਵੀ ਮਤਲਬ ਕਿ ਕਿਉਂਕਿ ਅਸੀਂ ਉਹ ਸਮਾਂ ਦੇਖਿਆ ਗੁਰਦੁਆਰਿਆਂ 'ਚ ਸਰ ਕੀ ਹੁੰਦਾ, ਗੁਰਦੁਆਰੇ ਦਾ ਮਤਲਬ ਤਾਂ ਇਹ ਹੁੰਦਾ ਸਤਨਾਮ ਜੀ, ਵਾਹਿਗੁਰੂ ਜੀ, ਐਵੇਂ ਬੋਲ ਕੇ ਰੋਟੀ ਇਕੱਠੀ ਕਰਕੇ ਖਾਂਦੇ ਸੀ।
ਹੂੰ ਹੂੰ। ਅੱਛਾ, ਇਹ ਹਾਲਾਤ ਸੀਗੇ।
ਬਿਲਕੁਲ, ਗਜਾ ਕਰਨਾ, ਜਿਵੇਂ ਆਪਾਂ ਡਾਲੀ ਇਕੱਠੀ ਕਰਦੇ ਹਾਂ, ਗਜਾ ਕਰਨਾ, ਘਰਾਂ ਘਰਾਂ ਦੇ ਵਿੱਚ ਜਾਣਾ। ਅਸੀਂ ਜਦੋਂ ਸਕੂਲ ਜਾਂਦੇ ਸੀ ਛੋਟੇ ਹੁੰਦੇ ਤੇ ਇੱਕ ਕੈਨੀ ਇੱਧਰ ਹੁੰਦੀ ਸੀ ਬਾਂਹ ਦੇ ਵਿੱਚ, ਦੋ ਡੋਲੂ ਇੱਧਰ ਹੁੰਦੇ ਸੀ, ਤੇ ਸਵੇਰੇ ਪਹਿਲਾਂ ਸਾਰੇ ਪਿੰਡ ਦੇ ਵਿੱਚ ਗਜਾ ਇਕੱਠੀ ਕਰਨੀ, ਇਕੱਠੀ ਕਰਕੇ ਘਰੇ ਲਿਆ ਕੇ ਦੇਣਾ। ਘੰਟਾ ਡੇਢ ਘੰਟਾ ਪੂਰੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਜਾਣਾ ਹੋਵੇ, ਕਿੱਡੀ ਵੱਡੀ ਗੱਲ ਹੋ ਜਾਂਦੀ ਹੈ।
ਹੂੰ ਹੂੰ।
ਦੋਨੋਂ ਬ੍ਰਦਰ ਸੀ ਅਸੀਂ, ਅੱਧੇ ਪਿੰਡ ਦੇ ਵਿੱਚ ਉਹ ਜਾਂਦਾ ਸੀ, ਅੱਧੇ ਪਿੰਡ 'ਚ ਮੈਂ ਜਾਂਦਾ ਸੀ, ਕਿਉਂਕਿ 2005 ਤੋਂ ਪਹਿਲਾਂ ਜਾਂ 2000 ਸਨ ਦੀ ਗੱਲ ਕਰ ਲਈਏ, ਉਦੋਂ ਗਜਾ ਇਕੱਠਾ ਕਰਨ ਦਾ, ਅੱਜ ਕੱਲ੍ਹ ਤਾਂ ਪੱਕੀਆਂ ਪਕਾਈਆਂ ਗ੍ਰੰਥੀਆਂ ਦੇ ਘਰੇ ਵੈਸੇ ਚਲੀਆਂ ਜਾਂਦੀਆਂ ਨੇ, ਪਿੰਡ ਦੇ ਦੇ ਜਾਂਦੇ ਨੇ ਜਾ ਕੇ, ਹੈ ਨਾ, ਟਰੈਂਡ ਚੇਂਜ ਹੋ ਗਿਆ।
ਹੁਣ ਤਾਂ ਪਹੁੰਚ ਟ੍ਰੈਂਡ ਚੇਂਜ।
ਸਾਡੇ ਟਾਈਮ ਦੇ ਵਿੱਚ ਗਜਾ ਕਰਨਾ ਜ਼ਰੂਰੀ ਹੁੰਦਾ ਸੀ, ਸਵੇਰੇ ਵੀ ਕਰਨਾ, ਸ਼ਾਮ ਨੂੰ ਵੀ ਕਰਨਾ, ਠੀਕ ਹੈ ਨਾ। ਅਤੇ ਉਹ ਫਿਰ ਜਿਹੜੇ ਬੰਦਾ ਇੱਦਾਂ ਦੇ ਹਾਲਾਤਾਂ 'ਚ ਜੀਆ ਹੋਵੇ ਨਾ ਜਿਹੜਾ, ਉਹਦੀ ਭਾਜੀ ਮੈਂਟੈਲਿਟੀ ਮਤਲਬ ਕਿ ਮੈਨੂੰ ਪਤਾ ਕੀ ਹੋ ਸਕਦੀ ਹੈ। ਅੱਜ ਵੀ ਹੁਣ ਸਾਡੇ ਕੋਲ ਕੋਈ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਕੋਈ ਆ ਜਾਂਦਾ ਹੈ।
ਗੁਰਦੁਆਰਾ, ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ, ਗੁਰਦੁਆਰਾ ਸਾਹਿਬ 'ਚ ਜਿਹੜਾ ਲੰਗਰ ਬਣਦਾ ਸੀ ਉਹ ਨਹੀਂ ਮਿਲਦਾ ਭਾਈ ਸਾਹਿਬ ਨੂੰ? ਕਿ ਤੁਸੀਂ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਸੀ ਤੁਸੀਂ, ਲੰਗਰ ਰੋਜ਼ਾਨਾ ਬਣਦਾ ਸੀ, ਉਹ ਨਹੀਂ ਮਿਲਦਾ ਹੁੰਦਾ ਸੀ?
ਕਿੱਦਾਂ ਜੀ? ਹਾਂਜੀ, ਨਹੀਂ ਨਹੀਂ ਸਰ, ਪਿੰਡਾਂ 'ਚ ਐਵੇਂ ਨਹੀਂ ਹੁੰਦਾ। ਜਿਹੜੇ ਪਿੰਡਾਂ ਦੇ ਗੁਰਦੁਆਰੇ ਨੇ ਨਾ ਸਰ, ਉੱਥੇ ਜਿਹੜਾ ਗ੍ਰੰਥੀ ਡਿਊਟੀ ਕਰਦਾ ਹੁੰਦਾ ਨਾ, ਉਹਨੂੰ ਗਜਾ ਕਰਕੇ ਹੀ ਰੋਟੀ ਖਾਣੀ ਪੈਂਦੀ ਹੈ ਜੀ।
ਹੂੰ।
ਉਹ ਸ਼ਾਮ ਨੂੰ ਵੀ ਗਜਾ ਕਰਦੇ ਨੇ, ਘਰਾਂ ਘਰਾਂ ਦੇ ਵਿੱਚ ਜਾ ਕੇ ਸਤਨਾਮ ਜੀ ਇੱਦਾਂ ਕਹਿਣਾ ਹੁੰਦਾ, ਫਿਰ ਉਹ ਕਿਸੇ ਨੇ ਦੁੱਧ ਦੇਣਾ, ਕਿਸੇ ਨੇ ਰੋਟੀ ਦੇਣੀ ਹੈ, ਇੱਦਾਂ ਘਰਾਂ ਘਰਾਂ ਦੇ ਵਿੱਚੋਂ ਜਾ ਕੇ ਰੋਟੀ ਇਕੱਠੀ ਕਰਨੀ ਹੁੰਦੀ ਹੈ।
ਕਹਿਣਾ ਦੇਖਿਆ। ਹੂੰ
ਸਵੇਰੇ ਵੀ ਦੁੱਧ ਦੀ ਸੇਵਾ ਹੋ ਗਈ ਜਾਂ ਰੋਟੀ ਦੀ ਸੇਵਾ ਹੋ ਗਈ।
ਹੂੰ।
ਅੱਜ ਵੀ ਹੋ ਸਕਦਾ ਕੁਛ ਗੁਰਦੁਆਰਿਆਂ 'ਚ ਹੋਏਗਾ ਇਹ ਟਰੈਂਡ, ਅੱਜ ਵੀ ਹੈਗਾ।
ਹੁੰਦਾ ਕਈਆਂ, ਬਹੁਤ ਘੱਟ ਚ ਰਹਿ ਗਿਆ, ਬਟ ਹੁੰਦਾ।
ਹਾਂਜੀ ਹਾਂ, ਅੱਜ ਵੀ ਹੈਗਾ, ਬਟ ਉਸ ਟਾਈਮ 'ਤੇ ਬਹੁਤ ਜ਼ਿਆਦਾ ਸੀ, ਉਸ ਟਾਈਮ ਬਹੁਤ ਜ਼ਿਆਦਾ ਸੀ, ਅਸੀਂ ਕਰਦੇ ਰਹੇ ਹਾਂ।
ਹੂੰ ਹੂੰ।
ਲੰਗਰ ਉਹਨਾਂ ਗੁਰਦੁਆਰਿਆਂ 'ਚ ਬਣਦੇ ਨੇ ਜਿਹੜੇ ਬਹੁਤ ਕੋਈ ਇਤਿਹਾਸਿਕ ਗੁਰਦੁਆਰੇ, ਵੱਡੇ ਗੁਰਦੁਆਰੇ ਨੇ, ਉਹ ਇੱਕ ਅਲੱਗ ਚੀਜ਼ ਆਉਂਦੀ।
ਇਤਿਹਾਸਕ ਵੱਡੇ ਗੁਰਦੁਆਰੇ।
ਜਿਹੜੇ ਪਿੰਡਾਂ ਦੇ ਕੋਈ ਛੋਟੇ ਗੁਰਦੁਆਰੇ ਨੇ ਨਾ ਜੀ, ਉੱਥੇ ਸਾਰੇ ਇਸੇ ਤਰ੍ਹਾਂ ਹੀ ਗਜਾ ਕਰਕੇ, ਇਹ ਨਹੀਂ ਅਸੀਂ ਇਕੱਲੇ ਸੀ, ਹੋਰ ਵੀ ਜਿੰਨੇ ਪਿੰਡਾਂ ਦੇ ਵਿੱਚ ਗ੍ਰੰਥੀ ਰਹਿੰਦੇ ਸੀ ਉਹ ਸਾਰੇ ਇੱਦਾਂ ਕਰਦੇ ਸੀ।
ਹੂੰ।
ਸਭ ਦਾ ਇੱਦਾਂ ਹੀ ਸਿਸਟਮ ਸਾਰਾ ਟੋਟਲੀ।
ਉਦੋਂ ਲੋਕਾਂ ਦੇ ਘਰਾਂ 'ਚ ਜਾਂਦੇ ਸੀ, ਮਨ 'ਚ ਕੀ ਆ ਉਹ, ਚਲੋ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ, ਪਰ ਮਨ ਦੇ ਵਿੱਚ ਤਾਂ ਵੀ ਕਈ ਵਾਰੀ ਪਿੰਚ ਤਾਂ ਹੁੰਦੀ ਹੋਣੀ ਹੈ ਗੱਲ।
ਹਾਂਜੀ ਹਾਂ, ਹੁੰਦਾ ਸੀ ਜੀ ਸਾਨੂੰ। ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਗ੍ਰੰਥੀ ਸਿੰਘ ਨੂੰ ਗ੍ਰੰਥੀ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਅਸੀਂ ਵੀ ਅੱਜ ਇਸ ਲਾਈਨ ਦੇ ਵਿੱਚ ਛੱਡ ਕੇ ਇੱਧਰ ਬੈਠੇ ਹਾਂ, ਧੱਕਾ ਬੜਾ ਹੁੰਦਾ ਹੈ।
ਬਹੁਤ ਤੱਕ
ਮਤਲਬ ਕਿ ਜਿਵੇਂ ਨੌਕਰ ਵਾਲੀ ਫੀਲਿੰਗ ਹੁੰਦੀ ਹੈ ਨਾ ਜੀ, ਹੈ ਨਾ, ਇਵੇਂ ਦੀ।
ਰਾਈਟ।
ਮਤਲਬ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨਾ ਚਾਹੁੰਦਾ, ਬਟ ਜੋ ਹਾਲਾਤ ਅਸੀਂ ਪਿੰਡਾਂ 'ਚ ਦੇਖੇ ਨੇ, ਅਗਰ ਕੋਈ ਪ੍ਰਧਾਨ ਬਣ ਗਿਆ ਉਹਦੇ ਤੋਂ ਵੱਡਾ ਕੋਈ ਵੀ ਨਹੀਂ ਹੈਗਾ ਜੀ।
ਹੂੰ। ਬਿਲਕੁਲ ਸਹੀ ਗੱਲ।
ਗ੍ਰੰਥੀ ਨੇ ਝਾੜੂ ਵੀ ਮਾਰਨਾ, ਮਾੜੀ ਜਿਹੀ ਕੋਈ ਚੀਜ਼ ਹੈ ਉਹਨੂੰ ਘਰ 'ਚ ਜਿਹਨੂੰ ਕੋਈ ਪੁੱਛਦਾ ਨਹੀਂ ਨਾ, ਉਹ ਗੁਰਦੁਆਰੇ ਆ ਕੇ ਐਂ ਮਤਲਬ ਕਿ ਚੌਧਰ ਕਰਦੇ ਨੇ, ਗਿਆਨੀ ਕਿੱਥੇ ਆ ਓਏ, ਓਏ ਓਏ ਕਹਿ ਕੇ ਗੱਲਾਂ ਕਰਦੇ ਨੇ ਜੀ, ਓਏ ਓਏ ਕਹਿ ਕੇ ਗੱਲਾਂ ਕਰਦੇ ਨੇ, ਮਤਲਬ ਕਿ ਬੁਲਾਉਂਦੇ ਨੇ ਕੋਈ।
ਜਿਹੜਾ ਗੁਰੂ ਸਾਹਿਬ ਦਾ ਗ੍ਰੰਥੀ ਸਿੰਘ ਸਭ ਤੋਂ ਵੱਡਾ ਸੇਵਕ ਹੈ, ਜਿਹਨੂੰ ਗੁਰਬਾਣੀ ਦਾ ਗਿਆਨ ਹੈ, ਜਿਹੜਾ ਸੇਵਕ ਸਭ ਤੋਂ ਵੱਡਾ, ਉਹਦੇ ਨਾਲ ਇਸ ਤਰੀਕੇ ਦੇ ਹਾਲਾਤ।
ਹਾਂਜੀ ਹਾਂ, ਬਿਲਕੁਲ ਸਾਡੇ ਨਾਲ ਹੋਈ ਹੈ ਜੀ, ਮੈਂ ਦੱਸ ਰਿਹਾ ਮੈਂ, ਬਟ ਖੁੱਲ੍ਹ ਕੇ ਨਹੀਂ ਜ਼ਿਆਦਾ ਦੱਸਣਾ ਚਾਹੁੰਦਾ, ਮੈਂ ਸਿੰਪਲ ਜੀ ਦੱਸ ਦੇਵਾਂ। ਗੁਰੂ ਘਰਾਂ ਦੇ ਵਿੱਚ ਅੱਜ ਦਾ ਮੈਨੂੰ ਪਤਾ ਨਹੀਂ, ਬਟ ਕਈ ਗੁਰਦੁਆਰੇ ਹੈਗੇ ਵੀ ਨੇ ਜਿਹੜੇ ਰਿਸਪੈਕਟ ਕਰਦੇ ਨੇ, ਬਟ ਜ਼ਿਆਦਾਤਰ ਹਾਲਾਤ ਇਹੋ ਜਿਹੇ ਨੇ ਕਿ ਸਾਡੇ ਟਾਈਮ ਦੇ ਵਿੱਚ ਵੀ, ਅੱਜ ਦਾ ਵੀ ਮੈਂ ਕਈ ਵਾਰੀ ਦੇਖਦਾ ਨਹੀਂ ਰਿਸਪੈਕਟ ਕਰਦੇ ਗਿਆਨੀਆਂ ਨੂੰ ਅਤੇ ਗ੍ਰੰਥੀਆਂ ਨੂੰ, ਸਮਝਦੇ ਕੁਛ ਨਹੀਂ ਹੈਗੇ ਜੀ।
ਹੂੰ। ਹੂੰ।
ਕਿਹੜਾ ਗ੍ਰੰਥੀ ਹੈ ਜਿਹੜਾ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਚਾਹੁੰਦਾ? ਮੈਂ ਬਣਿਆ ਜੀ, ਜਾਂ ਮੇਰਾ ਬ੍ਰਦਰ ਬਣ ਗਿਆ, ਜਾਂ ਕੋਈ ਹੋਰ? ਨਹੀਂ, ਬਿਲਕੁਲ ਵੀ ਨਹੀਂ। ਲੋਕ ਤਾਂ ਜਿਹੜਾ ਕੋਈ ਅੱਜ ਗ੍ਰੰਥੀ ਹੈਗਾ ਉਹ ਵੀ ਇੱਥੋਂ ਨਿਕਲਣਾ ਚਾਹੁੰਦਾ ਵੀ ਕਦੋਂ ਇਹ ਲਾਈਨ ਛੱਡੀਏ ਅਤੇ ਦੂਜੇ ਪਾਸੇ ਹੋਈਏ, ਪਰ ਉਹਨਾਂ ਦਾ ਵੱਸ ਨਹੀਂ ਚੱਲਦਾ। ਮੇਰੇ ਫਾਦਰ ਸਾਹਿਬ ਦਾ ਵੱਸ ਨਹੀਂ ਸੀ ਚੱਲਿਆ, ਅਸੀਂ ਕਰੀ ਸੇਵਾ ਫਿਰ ਗੁਰਦੁਆਰਾ ਸਾਹਿਬ, ਬਟ ਜਦੋਂ ਕਿਸੇ ਤਰੀਕੇ ਨਾਲ ਉਹ UK ਚਲੇ ਗਏ, ਕੋਈ ਮਿੱਤਰ ਸੱਜਣ ਕੋਈ ਖਾਸ ਹੀ ਜਿਹੜਾ ਲੈ ਗਿਆ, ਜਿਹਦੇ ਕਰਕੇ ਸਾਡੀ ਦਸ਼ਾ ਸੁਧਰ ਗਈ।
ਹੂੰ।
ਨਹੀਂ ਤਾਂ ਅੱਜ ਵੀ ਸ਼ਾਇਦ ਮੈਂ ਵੀ ਕਿਤੇ ਗੁਰਦੁਆਰੇ ਬੈਠਾ ਹੁੰਦਾ। ਕਿਉਂ ਬੈਠਾ ਹੁੰਦਾ? ਕਿਉਂਕਿ ਗ੍ਰੰਥੀ ਕੋਲ ਇੰਨਾ ਪੈਸਾ ਹੀ ਨਹੀਂ ਹੈਗਾ ਕਿ ਉਹ ਵਧੀਆ ਪੜ੍ਹਾਈ ਕਰਾ ਸਕੇ ਬੱਚੇ ਦੀ, ਇੰਨਾ ਸੋਰਸ ਹੈ ਹੀ ਨਹੀਂ ਉਹਨਾਂ ਦਾ ਕਿ ਉਹ ਵਧੀਆ ਕੱਪੜੇ ਪਵਾ ਸਕੇ, ਮਤਲਬ ਨਹੀਂ ਹੈਗਾ।
ਹੂੰ।
ਜਿਹੜੇ ਬੰਦੇ ਨੇ ਰੋਟੀ ਇਕੱਠੀ ਕਰਕੇ ਖਾਣੀ ਹੈ ਸ਼ਾਮ ਨੂੰ, ਉਹ ਬੰਦਾ ਤੁਸੀਂ ਆਪ ਹਿਸਾਬ ਲਾ ਲਓ ਵੀ ਗ੍ਰੰਥੀ ਦੇ ਵਾਜੇ 'ਤੇ ਜਾਂ ਰਾਗੀ ਦੇ ਵਾਜੇ 'ਤੇ ਜੇ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਹੋ ਜਾਣ ਤਾਂ ਬੜੇ ਤੰਗ ਹੋ ਜਾਂਦੇ ਨੇ, ਨੀਂਦ ਨਹੀਂ ਆਉਂਦੀ ਪ੍ਰਧਾਨਾਂ ਨੂੰ ਵੀ ਇੰਨੇ ਪੈਸੇ ਕਿਵੇਂ ਵਾਜੇ 'ਤੇ ਇਕੱਠੇ ਹੋ ਗਏ, ਜਾਂ ਇੰਨਾ ਪੈਸਾ ਗ੍ਰੰਥੀ ਨੇ ਸਕੂਟਰ ਨਵਾਂ ਲੈ ਲਿਆ, ਨੀਂਦ ਉਹਨਾਂ ਨੂੰ ਨਹੀਂ ਆਉਂਦੀ। ਜੇ ਸਾਈਕਲ ਨਵਾਂ ਲੈ ਲਿਆ ਤਾਂ ਦਿੱਕਤ ਹੋ ਜਾਂਦੀ ਸੀ। ਇਹ ਹਾਲਾਤ ਅਸੀਂ ਦੇਖੇ ਨੇ, ਕਿੱਥੋਂ ਲੈ ਲਿਆ ਵੀ ਉਹਨੂੰ ਨਾ ਐਂ ਹੋ ਜਾਂਦਾ ਵੀ ਸਾਡੇ ਗੁਰਦੁਆਰਾ ਸਾਹਿਬ ਚਾਰ ਪੈਸੇ ਚੰਗੇ ਬਣਦੇ ਨੇ ਤਾਂ ਇਹਨੇ ਸਕੂਟਰ ਲਿਆ। ਉਹ ਫਿਰ ਬਹਿ ਜਾਂਦੇ ਸੀ ਸ਼ਾਮ ਨੂੰ, ਗਿਆਨੀ ਜੀ ਹੁਣ ਇੱਦਾਂ ਨਹੀਂ ਐਵੇਂ ਕਰਨਾ ਆਪਾਂ, ਹੁਣ ਤਨਖਾਹ ਆਮ ਜੋਬ ਜਿਹੜੀ ਹੁੰਦੀਆਂ ਨੇ ਵਧੀਆਂ ਨੇ ਤਨਖਾਹਾਂ, ਉੱਥੇ ਉਹ ਘਟਾਉਂਦੇ ਨੇ, ਨਹੀਂ ਜੀ ਤੁਹਾਨੂੰ ਹੁਣ ਇੱਧਰੋਂ ਪੈਸੇ ਵਧੀਆ ਬਣ ਜਾਂਦੇ ਨੇ, ਇੱਧਰ ਹੁਣ ਘਟਾ ਦਿਓ ਥੋੜ੍ਹਾ ਜਿਹਾ, ਵੀ ਕਿਤੇ ਵੱਧ ਚਲੇ ਨਾ ਜਾਣ। ਇਹ ਹਾਲਾਤ ਹੈਗੇ ਨੇ ਸਰ।